ਜਦੋਂ ਵੀ ਪੰਜਾਬ ਪੁਲਿਸ ਦੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਤਾਂ ਕਈ ਲੋਕ ਅਨੇਕਾਂ ਤਰ੍ਹਾਂ ਦੇ ਨੀਚੇ ਕਮੈਂਟ ਕਰਦੇ ਨੇ, ਅਨੇਕਾਂ ਤਰ੍ਹਾਂ ਦੀ ਲੋਕਾਂ ਦੀ ਪ੍ਰਤੀਕਿਰਿਆ ਹੁੰਦੀ ਹੈ ਕਿ ਪੰਜਾਬ ਪੁਲਿਸ ਲੋਕਾਂ ਦੇ ਨਾਲ ਧੱਕਾ ਕਰਦੀ ਹੈ, ਪੰਜਾਬ ਪੁਲਿਸ ਦੇ ਅਫਸਰ ਜੋ ਰਿਸ਼ਵਤ ਲੈਂਦੇ ਨੇ, ਤਾਂ ਉਹਨਾਂ ਦੇ ਉੱਤੇ ਕਾਫੀ ਸਵਾਲ ਚੁੱਕੇ ਜਾਂਦੇ ਨੇ। ਪਰ ਹੋਣਗੇ ਕੁਝ ਕੁ ਮੁਲਾਜ਼ਮ ਇਸ ਤਰੀਕੇ ਦੇ ਨਾਲ, ਪਰ ਦੂਜੇ ਪਾਸੇ ਪੰਜਾਬ ਪੁਲਿਸ ਦੇ ਵਿੱਚ ਬਹੁਤ ਚੰਗੇ ਮੁਲਾਜ਼ਮ ਵੀ ਨੇ ਜੋ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕਰ ਰਹੇ ਨੇ। ਤਾਂ ਇਸੇ ਨੂੰ ਲੈ ਕੇ ਪੰਜਾਬ ਪੁਲਿਸ ਦਾ ਇੱਕੋ ਕਾਂਸਟੇਬਲ ਜੋ ਕਿ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕਰ ਰਿਹਾ ਹੈ, ਜਿਹਦਾ ਨਾਮ ਗੁਰਸਿਮਰਨ ਸਿੰਘ ਬੈਂਸ ਹੈ, ਜੋ ਕਿ ਭਾਰਤੀ ਹਵਾਈ ਸੈਨਾ ਦੇ ਵਿੱਚ ਫਲਾਇੰਗ ਅਫਸਰ ਬਣਿਆ ਹੈ, ਜਿਸ ਤੋਂ ਬਾਅਦ ਡੀਜੀਪੀ ਪੰਜਾਬ ਵੱਲੋਂ ਉਸ ਕਾਂਸਟੇਬਲ ਨੂੰ ਵਧਾਈਆਂ ਦਿੱਤੀਆਂ ਨੇ। ਤਾਂ ਇਸ ਤਰੀਕੇ ਦੇ ਪੰਜਾਬ ਪੁਲਿਸ ਦੇ ਨੌਜਵਾਨ ਦੀ ਵੀਡੀਓ ਨੂੰ ਵੀ ਜ਼ਰੂਰ ਵਾਇਰਲ ਕਰ ਦਿਓ। ਮਾੜੀ ਵੀਡੀਓ ਤੁਸੀਂ ਬਹੁਤ ਵਾਇਰਲ ਕਰਦੇ ਹੋ, ਮਾੜੇ ਤਰ੍ਹਾਂ ਦੇ ਕਮੈਂਟ ਬਹੁਤ ਕਰਦੇ ਹੋ, ਪਰ ਇਸ ਨੌਜਵਾਨ ਵਾਸਤੇ ਚੰਗੇ ਕਮੈਂਟ ਤੇ ਚੰਗੀ ਸੋਚ ਵਾਲੇ ਵਿਅਕਤੀ ਜ਼ਰੂਰ ਅੱਗੇ ਸ਼ੇਅਰ ਕਰਨ ਤਾਂ ਕਿ ਪੰਜਾਬ ਪੁਲਿਸ ਦੀ ਜੋ ਚੰਗੇ ਅਫਸਰਾਂ ਦੀ ਛਵੀ ਹੈ ਉਹ ਬਣੀ ਰਹੇ। ਹੋਣਗੇ ਕੁਝ ਮਾੜੇ ਅਫਸਰ ਜਿਨ੍ਹਾਂ ਕਰਕੇ ਪੰਜਾਬ ਪੁਲਿਸ ਬਦਨਾਮ ਹੁੰਦੀ ਹੈ, ਤਾਂ ਉਹਨਾਂ ਅਫਸਰਾਂ ਦੇ ਉੱਤੇ ਕਾਰਵਾਈ ਵੀ ਹੁੰਦੀ ਹੈ। ਕਾਫੀ ਜਿਹੜੇ ਪੁਲਿਸ ਅਫਸਰ ਰਿਸ਼ਵਤ ਲੈਣ ਵਾਲੇ ਨੇ ਉਹ ਜੇਲ੍ਹਾਂ ਦੇ ਵਿੱਚ ਵੀ ਬੈਠੇ ਨੇ, ਕਈ ਪੁਲਿਸ ਮੁਲਾਜ਼ਮ ਦੇ ਨੌਕਰੀਆਂ ਤੋਂ ਆਪਣੇ ਹੱਥ ਧੋ ਬੈਠੇ ਨੇ। ਤਾਂ ਇਸ ਤਰੀਕੇ ਦੇ ਪੁਲਿਸ ਮੁਲਾਜ਼ਮ ਵੀ ਬਹੁਤ ਨੇ। ਪਰ ਦੂਜੇ ਪਾਸੇ ਗੁਰਸਿਮਰਨ ਸਿੰਘ ਬੈਂਸ ਵਰਗੇ ਨੌਜਵਾਨ ਜੋ ਕਿ ਅ, ਛੋਟੇ ਘਰਾਂ ਤੋਂ ਉੱਠ ਕੇ ਅੱਜ ਵੱਡੀਆਂ ਪੁਲੰਘਾਂ ਹਾਸਲ ਕਰ ਰਹੇ ਨੇ, ਜਿਸ ਦੇ ਨਾਲ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਨੇ, ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕਰ ਰਹੇ ਨੇ। ਇਸ ਨੌਜਵਾਨ ਵਾਸਤੇ ਜ਼ਰੂਰ ਤੁਸੀਂ ਵੀ ਅੱਗੇ ਆਪਣੇ ਦੋਸਤ ਮਿੱਤਰਾਂ ਤੱਕ ਇਹ ਵੀਡੀਓ ਸ਼ੇਅਰ ਕਰਿਓ ਤਾਂ ਕਿ ਅ, ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਹੋਰ ਨੌਜਵਾਨ ਵੀ ਜਾਂ ਫਿਰ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਵਾਲੇ ਨੌਜਵਾਨ ਵੀ ਗੁਰਸਿਮਰਨ ਬੈਂਸ ਵਰਗੀ ਸੋਚ ਲੈ ਕੇ ਅੱਗੇ ਚੱਲਣ ਤਾਂ ਕਿ ਪੰਜਾਬ ਦਾ ਨਾਮ ਰੋਸ਼ਨ ਹੋ ਸਕੇ। ਕਿ ਪੰਜਾਬ ਨੂੰ ਬਹੁਤ ਤਰੀਕੇ ਨਾਲ ਬਦਨਾਮ ਕੀਤਾ ਜਾਂਦਾ ਹੈ। ਜਦੋਂ ਵੀ ਕੋਈ ਵੀਡੀਓ ਵਾਇਰਲ ਹੁੰਦੀਆਂ ਨੇ ਤਾਂ ਪੰਜਾਬ ਤੇ ਅਨੇਕਾਂ ਤਰ੍ਹਾਂ ਦੀਆਂ ਭਾਰਤ ਦੇ ਵੱਖ- ਵੱਖ-ਵੱਖ ਪ੍ਰਾਂਤਾਂ 'ਚ ਬੈਠੇ ਹੋਏ ਲੋਕ ਸਵਾਲ ਖੜ੍ਹੇ ਕਰਦੇ ਨੇ, ਪਰ ਪੰਜਾਬ ਦੇ ਵਿੱਚ ਇਹ ਇਸ ਤਰੀਕੇ ਦੇ ਜਿਹੜੇ ਅਫਸਰ ਨੇ ਉਹਨਾਂ ਦੀਆਂ ਖਬਰਾਂ, ਉਹਨਾਂ ਦੀਆਂ ਵੀਡੀਓ ਵੀ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਣੀ ਚਾਹੀਦੀਆਂ ਤਾਂ ਕਿ ਪੰਜਾਬ ਦੇ ਉੱਤੇ ਲੋਕਾਂ ਨੂੰ ਮਾਣ ਵੀ ਹੋ ਸਕੇ ਕਿ ਪੰਜਾਬ ਦੀ ਧਰਤੀ ਇਹੋ ਜਿਹੇ ਅਫਸਰਾਂ ਨੂੰ ਵੀ ਜਨਮ ਦਿੰਦੀ ਹੈ। ਤਾਂ ਇਹ ਕੋਈ ਪਹਿਲਾ ਅਫਸਰ ਨਹੀਂ ਅਸੀਂ ਕਹਿੰਦੇ, ਪਹਿਲਾਂ ਵੀ ਬਹੁਤ ਨੌਜਵਾਨਾਂ ਨੇ ਪੁਲੰਘਾਂ ਹਾਸਲ ਕੀਤੀਆਂ ਹੋਣਗੀਆਂ, ਪਰ ਡੀਜੀਪੀ ਪੰਜਾਬ ਵੱਲੋਂ ਤੇ ਪੰਜਾਬ ਦੇ ਹੋਰ ਪੁਲਿਸ ਅਫਸਰਾਂ ਵੱਲੋਂ ਗੁਰਸਿਮਰਨ ਬੈਂਸ ਨੂੰ ਲਗਾਤਾਰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਤੇ ਉਮੀਦ ਕਰਦੇ ਹਾਂ ਇਸ ਤਰੀਕੇ ਦੇ ਹੋਰ ਵੀ ਪੁਲਿਸ ਅਫਸਰ ਨੌਜਵਾਨ ਅੱਗੇ ਵਧਣਗੇ, ਚੰਗੀ ਸੋਚ ਲੈ ਕੇ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਨਗੇ। ਤੇ ਅਸੀਂ ਵੀ ਪੁਲਿਸ ਅਫਸਰਾਂ ਨੂੰ ਕਹਿੰਦੇ ਹਾਂ ਕਿ ਕੁਝ ਕੁ ਪ- ਤੁਹਾਡੇ ਪੁਲਿਸ ਮੁਲਾਜ਼ਮਾਂ ਕਰਕੇ ਜਿਹੜਾ ਪੂਰਾ ਪੁਲਿਸ ਮਹਿਕਮਾ ਬਦਨਾਮ ਹੁੰਦਾ ਹੈ, ਉਸ ਨੂੰ ਠੀਕ ਕਰਨ ਵਾਸਤੇ ਆਪਣੇ ਨਾਲ ਦੇ ਪੁਲਿਸ ਮੁਲਾਜ਼ਮ ਨੂੰ ਸਮਝਾਇਆ ਕਰੋ। ਜਨਤਾ ਜੋ ਜਨਤਾ ਦੇ ਪੈਸੇ ਨਾਲ ਤਨਖਾਹਾਂ ਤੁਹਾਨੂੰ ਮਿਲਦੀਆਂ ਨੇ, ਉਹਨਾਂ ਤਨਖਾਹਾਂ ਨੂੰ ਤੁਸੀਂ ਘਰ ਲੈ ਕੇ ਜਾਂਦੇ ਹੋ ਤੇ ਉਹਨਾਂ ਜਨਤਾ ਦੇ ਨਾਲ ਤੁਸੀਂ ਚੰਗਾ ਵਿਵਹਾਰ ਕਰਿਆ ਕਰੋ ਤਾਂ ਕਿ ਤੁਹਾਡੀ ਡਿਊਟੀ ਵਧੀਆ ਨਿਭੇ, ਦੂਜੇ ਪਾਸੇ ਪੁਲਿਸ ਦੀ ਛਵੀ ਵੀ ਬਣੇ ਰਹੇ। ਤਾਂ ਇਸ ਤਰੀਕੇ ਦੀਆਂ ਹੋਰ ਖਬਰਾਂ ਦੇਖਣ ਲਈ ਤੁਹਾਡੇ ਨਾਲ ਅਸੀਂ ਵਾਰ-ਵਾਰ ਜੁੜਾਂਗੇ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਜਲਦੀ ਤੁਹਾਡੇ ਤੱਕ ਅਪਡੇਟ ਪਹੁੰਚ ਸਕੇ। ਧੰਨਵਾਦ।